ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਇਹ ਦੋ ਮੱਝਾਂ ਆਈਆਂ ਸੀ ਆਪਣੇ ਕੋਲ, ਇੱਕ ਝੋਟੀ ਆ ਦੂਜੇ ਸੂਏ, 13 ਤਰੀਕ ਨੂੰ ਸਫ਼ਰ 'ਚ ਹੁੰਦੇ, ਨਾੜੂਆ ਵੀ ਨਹੀਂ ਟੁੱਟਿਆ ਬੱਚੇ ਦਾ। ਅੱਠਵਾਂ ਦਿਨ ਹੋਊ ਇਹਨੂੰ ਸੂਈ ਨੂੰ, ਅੱਠਵਾਂ ਜਾਂ ਨੌਵਾਂ ਦਿਨ। ਤੇ 16-16 ਕਿੱਲੋ ਦੁੱਧ ਲਗਭਗ ਕੰਡੇ ਵਾਲਾ ਤਿਆਰ ਕਰੀ ਖੜੀ ਹੈ, ਸਾਫ ਅੱਡਰ ਆ ਬਿਲਕੁਲ। ਹੁਣ ਸਫ਼ਰ 'ਚੋਂ ਦੀ ਦੁੱਧ ਜ਼ਰੂਰ ਥੋੜ੍ਹਾ ਜਿਹਾ ਘਟੀ ਹੋਊਗੀ ਇਹ, ਇਹਦੀ ਆਪਾਂ ਪੂਰੀ ਚਵਾਈ ਵੀ ਦਿਖਾਵਾਂਗੇ। ਇੱਕ ਇਹ ਮੱਝ ਆਈ ਸੀਗੀ 13 ਤਰੀਕ ਨੂੰ, ਇਹ ਦੋਨੇ ਸੇਲ ਹੋਈਆਂ ਖੁੱਲ੍ਹੇ ਅੱਡਰ ਦੀ। ਸਵੇਰੇ 9, 9:30 ਵਜੇ ਦੀ ਖਾਲੀ ਅੱਡਰ ਦੀ ਵੀਡੀਓ ਬਣੀ ਹੋਈ ਹੈ ਇਹ, ਉਹ ਝੋਟੀ ਦੀ ਆਪਣੇ ਘਰੇ ਬਣੀ ਹੋਈ ਸੀ ਸ਼ਾਮ ਨੂੰ। ਇਹਦੀ ਆਪਾਂ ਚਵਾਈ ਵੀ ਦਿਖਾਵਾਂਗੇ। ਵੀਡੀਓ ਬਣਾਉਣ ਦਾ ਕੋਈ ਖਾਸ ਮਕਸਦ ਨਹੀਂ ਸੀਗਾ। ਆਪਣੇ ਕੋਲੇ ਮੱਝਾਂ ਦੀ ਵੀਡੀਓ ਪਈ ਨੂੰ 11-12 ਦਿਨ ਹੋ ਗਏ ਹੋਣਗੇ। 11-12 ਦਿਨਾਂ 'ਚ ਬਾਹਲਾ ਨਹੀਂ ਕਹਿੰਦੇ ਆਪਾਂ, 12-13 ਪਸ਼ੂ ਐ ਮੰਨ ਕੇ ਚੱਲੋ ਵੀ ਵੇਚਤੇ, ਇੱਕ ਦੋ ਕੱਟੀਆਂ ਵਿਕ ਗਈਆਂ, 9 ਮੱਝਾਂ ਵਿਕ ਗਈਆਂ ਵਿੱਚ। ਬੱਚਾ ਛੱਡਤਾ, ਆਪਾਂ ਥੋੜ੍ਹੀ ਜਿਹੀ ਵੀਡੀਓ ਦਿਖਾਵਾਂਗੇ, ਆਹ ਥੋੜ੍ਹੀ ਜਿਹੀ ਵੀਡੀਓ ਆਪਾਂ ਖੜਾਵਾਂਗੇ ਤੇ ਮੱਝ ਨੇ ਜਦੋਂ ਲਾ ਲਿਆ ਫਿਰ ਚਾਲੂ ਕਰਾਂਗੇ, ਥੋੜ੍ਹੀ ਜਿਹੀ ਵੱਡੀ ਬਣ ਜਾਂਦੀ ਹੈ ਵੀਡੀਓ ਫਿਰ। ਇਹ 'ਚ ਆਪਾਂ ਬੱਚੇ ਨੂੰ ਵੀ ਚੁੰਘਾਇਆ ਸ਼ੁਰੂ ਤੋਂ ਚਾਰੇ ਥਣਾਂ 'ਚੋਂ, ਉਹ ਵੀ ਦਿਖਾ। ਇਹ ਵੀ ਆਪਾਂ ਵੀਡੀਓ ਇੱਕ ਮਿੱਤਰ ਪਿਆਰੇ ਨੂੰ ਆਪਾਂ ਝੋਟੀ ਸੇਲ ਕਰੀ ਸੀਗੀ, ਇਹ ਆਉਂਦੀ ਹੋਈ ਸੇਲ ਕਰਤੀ। ਉਹ ਕਹਿੰਦਾ ਆਪਣੇ ਸਿੱਧੀ ਘਰੇ ਲਾ ਦੇ, ਮੈਂ ਸਿੱਧੀ ਤਾਂ ਨਹੀਂ, ਮੈਂ ਪਹਿਲਾਂ ਉਹਨੂੰ ਘਰੇ ਲਾ ਕੇ ਤਸੱਲੀ ਕਰੂੰਗਾ ਮੈਂ, ਉਦੋਂ ਬਾਅਦ ਤੇਰੇ ਕੋਲੇ ਛੱਡੂੰਗਾ। ਫਿਰ ਇੱਕ ਘੰਟਾ ਕੁ ਆਪਾਂ ਘਰੇ ਰੱਖੀ ਸੀ, ਉਦੋਂ ਬਾਅਦ ਵੀਰ ਕੋਲੇ ਛੱਡਤੀ ਸੀਗੀ। ਚਵਾਈ ਆਪਾਂ ਉਹਨੂੰ ਦਿਖਾਉਣ ਵਾਸਤੇ ਵੀਡੀਓ ਬਣਾਈ ਸੀ, ਜਦੋਂ ਵਧੀਆ ਦੁੱਧ ਕੱਢਿਆ ਤਾਂ ਆਪਾਂ ਇਹ YouTube 'ਤੇ ਹੀ ਪਾਤੀ ਵੀਡੀਓ ਥੋੜ੍ਹੀ ਜਿਹੀ। ਹੁਣ ਆਪਾਂ ਦਿਖਾ ਵੀ ਰਹੇ ਹਾਂ ਤੁਹਾਨੂੰ, ਕੱਟਾ ਚੁੰਘੀ ਜਾਂਦਾ ਥਣਾਂ 'ਚ, ਦੁੱਧ ਲਾ ਰੱਖਿਆ ਮੱਝ ਨੇ। ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਕਿੰਨਾ ਕੁ ਟਾਈਮ ਚੁੰਘੂਗਾ। ਘੱਟੋ ਘੱਟ ਕਿੱਲੋ, ਸਵਾ ਕਿੱਲੋ, 1.5 ਕਿੱਲੋ ਦੇ ਨੇੜੇ ਤੇੜੇ ਦੁੱਧ ਆਪਾਂ ਬੱਚੇ ਨੂੰ ਛੱਡਿਆ ਹੈਗਾ। ਸਵੇਰੇ ਇਹ 5:45 ਵਜੇ ਦੀ ਚਵਾਈ ਹੋਈ ਸੀ, ਆਪਾਂ 2-3 ਦਿਨ ਪਹਿਲਾਂ ਲੈ ਲਈ ਸੀ ਝੋਟੀ ਇਹ। 6 ਕੁ ਦਿਨਾਂ ਦੀ ਸੂਈ ਵੀ ਹੋਊ ਇਹ, 5-6 ਕੁ ਦਿਨਾਂ ਦੀ। ਉਦੋਂ ਇਹ ਥੱਲੇ 15 ਦੇ ਨੇੜੇ ਤੇੜੇ ਦੁੱਧ ਸੀਗਾ ਤੇ ਹੁਣ ਦੁੱਧ ਇਹ 16 ਤੋਂ ਬਾਹਰ ਕਰੀ ਖੜੀ ਹੈ ਲਗਭਗ। ਸਫ਼ਰ 'ਚ ਆਉਂਦੀ ਨੇ ਵੀ ਦੁੱਧ ਨੇ ਵਧੀਆ ਸੋਹਣਾ ਕੱਢਿਆ, ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਪੂਰੀ। ਇਹ ਦੋਨੇ ਮੱਝਾਂ ਹੀ ਸੇਲ ਹੋ ਗਈਆਂ ਆਪਣੇ ਕੋਲੇ ਆਉਂਦੀਆਂ ਹੀ। ਚਲੋ ਵੀਡੀਓ ਪੈ ਨਹੀਂ ਰਹੀ, ਮੈਂ ਓਨਾ ਚਿਰ ਵੀਡੀਓ ਪਾਉਂਦਾ ਰਹਿੰਦਾ ਜਿੰਨਾ ਚਿਰ ਮੇਰੇ ਕੋਲੇ ਪਸ਼ੂ ਦੀ ਆ ਕੇ ਤਸੱਲੀ ਨਾ ਹੋਵੇ। ਇਹ ਤੁਸੀਂ ਥਣਾਂ ਦਾ ਵੀ ਦੇਖ ਸਕਦੇ ਹੋ ਤੁਸੀਂ, ਪਸਮਾ ਪੂਰਾ ਮੁੱਠੀ ਵਾਲਾ ਥਣ ਆ, ਸਾਫ ਅੱਡਰ ਆ ਬਿਲਕੁਲ। ਅੱਠਵਾਂ ਨੌਵਾਂ ਦਿਨ ਅੱਜ ਸੂਈ ਨੂੰ ਹੋ ਗਿਆ ਉਹ ਇਹਨੂੰ। ਮੱਝ ਇੱਕ ਉਹ ਪਰਾਂ ਵੀ ਖੜੀ ਆਪਣੀ ਘਰ ਵਾਲੀ ਮੱਝ ਤੋਂ, ਉਹ ਥੋੜ੍ਹਾ ਜਿਹਾ ਕਿਸੇ ਥਣਾਂ 'ਚ ਛਿੱਡੀਆਂ ਹੀ ਆਉਂਦੀਆਂ ਸੀ ਉਹਦੇ, ਤਾਂ ਹੀ ਆਪਾਂ ਸਾਈਡ 'ਤੇ ਲਾਤੀ, ਕਿਉਂ ਜਿਹੜੇ ਪਸ਼ੂ ਦਾ ਆਪਾਂ ਨੂੰ ਪਤਾ ਲੱਗ ਜੇ ਤੇ ਆਪਾਂ ਉਹ ਫਿਰ ਰੋਕ ਲੈਣ ਨੂੰ। ਚਲੋ 5-4 ਦਿਨਾਂ ਤੱਕ ਸੈੱਟ ਹੋ ਜੂ, ਫਿਰ ਵੀਡੀਓ ਪਾਵਾਂਗੇ ਉਹਦੀ। ਇਹ ਸਭ ਹੁਣ ਬੱਚਾ ਵੀ ਤੁਸੀਂ ਦੇਖ ਸਕਦੇ, ਆਪਾਂ ਚਾਰੇ ਥਣਾਂ 'ਚੋਂ ਦੁੱਧ ਚੁੰਘਾਇਆ ਹੈਗਾ। ਘੱਟੋ ਘੱਟ 1.5-2 ਮਿੰਟ ਵਾਂਗੂ ਹੋ ਗਏ ਹੋਣਗੇ ਬੱਚੇ ਨੂੰ ਚੁੰਘਦੇ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਕੁ ਦੁੱਧ ਚੁੰਘ ਸਕਦਾ ਬੱਚਾ ਇੰਨੇ ਚਿਰ 'ਚ। ਦੋਨੇ ਹੀ ਇਹ ਰੇਟ ਨਾਲ ਹੀ ਸੇਲ ਹੋਈਆਂ ਨੇ, ਕੋਈ ਜ਼ਿਆਦਾ ਉਹ ਨਹੀਂ ਸੀਗਾ। ਤੇ ਹੁਣ ਵੀ ਮੱਝਾਂ ਆਪਾਂ ਅੱਜ 14, ਆਹ 13 ਤਰੀਕ ਆ, ਕੱਲ੍ਹ ਨੂੰ 14 ਤਰੀਕ ਨੂੰ ਆਪਾਂ ਮੱਝਾਂ ਲੈਣ ਵੀ ਜਾਵਾਂਗੇ ਹੋਰ। ਇੱਕ ਲੈ ਰੱਖੀ, ਇੱਕ ਹੋਰ ਹੋ ਸਕਦਾ ਦੋ ਮੱਝਾਂ 15 ਤਰੀਕ ਨੂੰ ਆ ਜਾਣ ਸ਼ਾਮ ਤੱਕ।
ਇਹ ਵੀਡੀਓ ਆਪਾਂ ਸਿਰਫ ਆਪਣੇ ਜਿਹੜੇ ਵੀਰ ਨੇ ਪਹਿਲਾਂ ਵੀ ਆਪਣੇ ਕੋਲ ਇੱਕ ਦੋ ਪਸ਼ੂ ਗਏ ਨੇ, ਕਾਫੀ ਟਾਈਮ ਤੋਂ ਆਉਂਦਾ ਆਪਣੇ ਕੋਲੇ, ਤੇ ਵੀਰ ਨੂੰ ਆਪਾਂ ਸਿਰਫ ਚਵਾਈ ਦਿਖਾਉਣੀ ਸੀਗੀ। ਚਲੋ ਦੁੱਧ ਸੋਹਣਾ ਕੱਢਿਆ ਝੋਟੀ ਨੇ, ਮੈਨੂੰ ਇਹਦੀ ਵੀ ਸਾਰੀ 6 ਕਿਲੋ ਦੁੱਧ ਕੱਢੂਗੀ। ਉਹ ਸਫ਼ਰ 'ਚੋਂ ਆਇਆ ਪਸ਼ੂ ਟੁੱਟ ਜਾਂਦਾ ਇਹ। 11:30 ਵਜੇ ਦੀ ਚੜ੍ਹੀ ਹੋਈ ਸੀਗੀ ਝੋਟੀ, 11:30 ਵਜੇ ਦੀ ਚੜ੍ਹੀ ਹੋਈ ਹੈ, 4:30 4:45 ਵਜੇ ਘਰੇ ਲਈ ਆ। ਖਾਲੀ ਬਾਲਟੀ ਵੀ ਤੁਸੀਂ ਦੇਖ ਸਕਦੇ ਹੋ। 5:30 ਕੁ ਵਜੇ ਦੀ ਚਵਾਈ ਹੁਣ ਆਪਾਂ ਦਿਖਾ ਰਹੇ ਹਾਂ। ਘੰਟਾ ਕੁ ਹੋ ਗਿਆ ਸੀ ਆਪਣੇ ਕੋਲੇ ਆਈ ਨੂੰ। ਸਾਫ ਅੱਡਰ ਆ, ਕੋਈ ਲੇਵੇ 'ਚ ਨਹੀਂ ਕਾਣ ਹੈਗਾ। ਚਵਾਈ ਬਿਲਕੁਲ ਨਰਮ ਚਵਾਈ ਆ, ਠੰਡੀ ਵੀ ਪੂਰੀ ਹੈ ਝੋਟੀ, ਤੁਸੀਂ ਦੇਖ ਸਕਦੇ ਹੋ। ਸਫ਼ਰ ਸਿਰਫ ਇੱਕ ਘੰਟਾ ਹੋਇਆ ਹਜੇ। ਸ਼ਾਮ ਵਾਲੇ ਕੱਖ ਹਜੇ ਝੋਟੀ ਨੂੰ ਪਾਏ ਨਹੀਂ ਹੋਏ, ਜਿਹੜੇ ਆਪਾਂ 2-2:30 ਵਜੇ ਚਲੋ ਸੰਨੀ ਕਹਿ ਦਿੰਦੇ ਆਪਣੇ ਤਾਂ ਵੰਡ ਕਹਿ ਦਿੰਦੇ ਹਾਂ, ਹਜੇ ਉਹ ਖਾਧੀ ਨਹੀਂ ਹੋਈ ਝੋਟੀ ਨੇ, ਭੁੱਖੀ ਝੋਟੀ। ਫਿਰ ਵੀ ਦੁੱਧ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੁ ਦੇ ਰਹੀ ਹੈਗੀ। ਵੀਡੀਓ ਬਣਾਉਣ ਦਾ ਖਾਸ ਮਕਸਦ ਨਹੀਂ ਸੀਗੀ ਆਪਣਾ ਕੁਛ, ਤਾਂ ਆਪਣੀ ਵੀਡੀਓ ਪਈ ਨੂੰ ਕਾਫੀ ਟਾਈਮ ਹੋ ਗਿਆ। ਬਾਕੀ ਜਿਵੇਂ ਵੀਰ ਆਪਣੇ ਕੋਲੇ ਪਹਿਲਾਂ ਮੱਝਾਂ ਲੈ ਕੇ ਜਾਂਦੇ ਨੇ, ਉਹ ਨਾ ਬਿਨ ਚੋਈ ਮੱਝਾਂ ਲੈ ਜਾਂਦੇ ਨੇਗੇ। ਨਵਾਂ ਬੰਦਾ ਥੋੜ੍ਹਾ ਜਿਹਾ ਘੱਟ ਖੜਦਾ ਆਪਣੇ ਕੋਲੇ। ਮੈਂ ਵੀ ਫਿਰ ਪੁਰਾਣੇ ਬੰਦੇ ਨੂੰ ਦੇ ਕੇ ਰਾਜੀ ਹਾਂ, ਜਿਵੇਂ ਉਹਨੇ ਮੱਝਾਂ ਆਈਆਂ ਸੀਗੀਆਂ, ਇਹਦੇ ਨਾਲ 10-11 ਕੁ ਹਜ਼ਾਰ ਰੁਪਈਆ ਆਪਾਂ ਨੂੰ ਗੇੜੇ ਮਗਰ ਬਣ ਗਿਆ। ਚਲੋ ਆਪਾਂ ਨੂੰ ਐਂ ਵੀ ਆਉਂਦੇ ਗੇੜੇ ਮਗਰ ਬਣ ਜੇ, ਦੂਜੇ ਦਿਨ ਫਿਰ ਪੁੱਠੇ ਹੋ ਜਾਂਗੇ। ਤੇ ਚਲੋ ਆਉਂਦਾ ਜਾਂਦਾ ਪਸ਼ੂ ਸੋਹਣਾ ਲੱਗਦਾ। ਗਾੜੀ ਵੀ ਇਹਦੀ 2 ਕਿੱਲੋ ਦੇ ਗੇੜ ਤੇ ਹੁਣ ਵੀ ਗਾੜੀ ਹੋਊਗੀ ਇਹਦੀ। ਬਾਕੀ ਵੀਡੀਓ ਆਪਾਂ ਇਹ ਵੀ ਜਿਵੇਂ ਹੁਣ ਆਪਣੇ ਵਿੱਚ ਪਿੰਡ 'ਚ ਵੀ ਹੁਣ ਆਪਣੇ ਥੋੜ੍ਹਾ ਚਲੋ ਪਸ਼ੂ ਦੇਖਦੇ ਉਹਨੂੰ ਪਤਾ ਪਿੰਡ ਥੋੜ੍ਹਾ ਜਿਹਾ ਊਈਂ ਵਿੱਚ ਇੱਕ ਦੋ ਚਾਰ ਹੁੰਦੇ ਨੇ ਜਿਹੜੇ ਵਿਰੋਧ ਕਰਨ ਲੱਗ ਜਾਂਦੇ ਨੇ। ਬਾਕੀ ਇੱਕ ਆਪਣੇ ਮਿੱਤਰ ਪਿਆਰੇ ਵੀ ਨਹੀਂ ਹੋ ਸਕਦਾ ਵੀਡੀਓ ਵੀ ਦੇਖ ਰਹੇ ਹੋਣ, ਉਹ ਆਪਣਾ ਪਿੱਛਾ ਕਰਦੇ ਕਰਦੇ ਚਲੋ ਹੁਣ ਨਹੀਂ, ਪਹਿਲਾਂ ਵੀ ਗਏ ਉੱਧਰ ਰੋਹਤਕ ਕਣੀ ਵਗ ਗਏ ਸੀ 200-225 ਕਿਲੋਮੀਟਰ ਦੂਰ। ਤੇ ਉਧਰ ਵਿੱਚ ਉਹਨਾਂ ਨੂੰ ਇਹ ਹੋ ਰਿਹਾ ਸੀ ਵੀ 70-75 ਦੀਆਂ ਲਿਆ ਕੇ ਸਵਾ ਸਵਾ ਲੱਖ ਦੀਆਂ ਮੱਝਾਂ ਵਿਕੀ ਜਾਂਦੀਆਂ। ਤੁਹਾਨੂੰ ਅੱਜ ਕੱਲ੍ਹ ਪਤਾ ਹੀ ਆ ਵੀ ਮੱਝਾਂ ਦਾ ਕਿੱਥੇ ਕੁ ਰੇਟ ਆ। ਪਹਿਲੀ ਗੱਲ ਤਾਂ ਮੱਝ ਤਾਜ਼ੀ ਸੂਈ ਇੱਥੇ ਆਈ ਨਹੀਂ ਰਹੀ ਕਿਤੇ, 70-75 ਵਾਲਾ ਰੇਟ ਕਿਤੇ ਵੀ ਨਹੀਂ ਹੈਗਾ। ਤੋਕੜ ਮੱਝ ਵੀ ਨਹੀਂ ਮਿਲ ਰਹੀ ਅੱਜ ਦੀ ਘੜੀ 70-75 ਹਜ਼ਾਰ ਦੀ। ਨਾਲੇ ਵਧੀਆ ਆਪਣੇ ਮਿੱਤਰ ਪਿਆਰੇ ਸੀਗੇ, ਡੇਢ ਕੁ ਸਾਲ ਪਹਿਲਾਂ ਵੀ ਆਪਾਂ ਤਾਂ ਮੱਝਾਂ ਦਿੱਤੀਆਂ ਉਹਨਾਂ ਨੂੰ। ਮੈਂ 90,000 'ਚ ਵੀ 20 ਕਿੱਲੋ ਵਾਲੀ ਦੁੱਧ ਵਾਲੀ ਮੱਝ ਉਹਨਾਂ ਨੂੰ ਦਿੱਤੀ ਹੋਈ ਆ, ਜਿਹੜੇ ਵੀਰ ਆਪਣਾ ਉੱਧਰ ਗਏ ਸੀਗੇ ਵੀ ਅਸੀਂ ਸਿੱਧੀਆਂ ਲਿਆਇਆ ਕਰਾਂਗੇ। ਚਲੋ ਆਪਾਂ ਨੂੰ ਕੋਈ ਚੱਕਰ ਨਹੀਂ, ਕੋਈ ਜਾਵੇ ਕੋਈ ਹਰਿਆਣੇ 'ਚ ਵੀਜ਼ਾ ਲੈਣ ਦੀ ਲੋੜ ਨਹੀਂ ਪੈਂਦੀ, ਪਹਿਲਾਂ ਪਾਸਪੋਰਟ 'ਤੇ ਮੋਹਰ ਲੱਗਦੀ ਆ। ਅਗਾੜੀ ਵੀ ਤੁਸੀਂ ਦੇਖ ਸਕਦੇ ਹੋ 2 ਕਿੱਲੋ ਦੀ ਆ। ਉਹ ਵੀਰਾਂ ਨੇ ਆਪਾਂ ਤੋਂ ਤਿੰਨ ਚਾਰ ਮੱਝਾਂ ਲੈਤੀਆਂ ਹੋਣਗੀਆਂ 1 ਲੱਖ 10 ਤੋਂ ਉੱਪਰ। ਇੱਕ ਮੱਝ ਗਈ ਸੀ 1 ਲੱਖ 10-11 ਹਜ਼ਾਰ ਦੀ, ਨਹੀਂ 90-95 ਦੀਆਂ ਮੱਝਾਂ ਲੈਤੀਆਂ ਨੇ ਤੇ 16-17 ਕਿੱਲੋ ਤੋਂ ਦੁੱਧ ਘੱਟ ਵਾਲੀ ਕੋਈ ਮੱਝ ਨਹੀਂ ਗਈ। ਮੈਨੂੰ ਐ ਸੀ ਵੀ ਜਿਹੜੀ ਮੱਝ ਮੰਦੀ ਆਉਂਦੀ ਸੀ, ਮੈਂ ਮੰਦੀ ਆਉਂਦੀ ਸੀਗੀ ਦੁੱਧ ਵਾਲੀ, ਮੈਂ ਉਹਨਾਂ ਨੂੰ ਦੇ ਦਿੰਦਾ ਸੀ ਵੀ ਆਪਣੇ ਪਿੰਡ 'ਚ ਚਲੋ ਐਂ ਵੀ ਦੁੱਧ ਦਾ ਕੰਮ ਕਰਦੇ ਸੀਗੇ ਉਹ। ਨਾਲੇ ਉਹ ਮੱਝਾਂ ਤੁਹਾਨੂੰ ਪਤਾ ਉੱਧਰਲੀਆਂ ਥੋੜ੍ਹੇ ਦੁੱਧ ਜ਼ਿਆਦਾ ਦੇਣ ਕਰਕੇ ਰਿਪੀਟ ਵੱਧ ਹੋਏ ਨੇ, ਆਪਾਂ ਧਿਆਨ ਘੱਟ ਦਿੰਦੇ ਥੋੜ੍ਹਾ ਦੁੱਧ ਕਣੀ ਵੱਧ ਹੋ ਜਾਂਦੇ ਆ। ਉਹ ਮੱਝਾਂ ਨੂੰ ਸੂਈਆਂ ਨੂੰ ਵੀ ਡੇਢ ਡੇਢ ਸਾਲ ਹੋਏ ਤੇ ਇੱਕ ਮੱਝ ਜ਼ਰੂਰ ਗੱਭਣ ਰਹਿ ਗਈ ਸੀਗੀ। ਉਹਨਾਂ ਮੱਝਾਂ ਮਾ ਡੇਢ ਡੇਢ ਸਾਲ ਬਾਅਦ ਵੀ ਉਹਨਾਂ ਨੇ 8-8 9-9 ਕਿਲੋ ਦੁੱਧ ਸੀ, ਬੱਚੇ ਲਾ ਕੇ ਫਿਰ ਵੀ ਮੰਡੀਆਂ 'ਤੇ 80-80 ਹਜ਼ਾਰ ਦੀਆਂ, 75-75 ਹਜ਼ਾਰ ਦੀਆਂ ਮੰਡੀਆਂ 'ਤੇ ਵੇਚਤੀਆਂ।
ਤਾਜ਼ੀਆਂ ਬਣਾ ਕੇ ਬੰਦਿਆਂ ਨੇ ਆਪਣੇ ਕੋਲ ਡੇਢ ਡੇਢ ਸਾਲ ਚੋ ਕੇ। ਪਰ ਕਹਿਣ ਨੂੰ ਆਪਾਂ ਨੂੰ ਚਾਹੇ ਅੱਜ ਵੀ ਮਾੜਾ ਕਹੀ ਜਾਣ, ਉਹ ਗੱਲ ਅੱਡ ਆ, ਪਰ ਆਪਾਂ ਇਹ ਮੰਨ ਕੇ ਚਲੋ ਢਿੱਡੋਂ ਕਹਿ ਦੇਣਾ ਜਾਂ ਰੱਬ ਜਾਣਦਾ ਵੀ ਉਹਨਾਂ ਨੂੰ ਆਪਾਂ ਲੱਖ ਰੁਪਈਏ 'ਚ ਵੀ 19 ਕਿੱਲੋ ਆ, 90,000 ਰੁਪਈਏ 'ਚ ਵੀ 19 ਕਿੱਲੋ ਦੁੱਧ ਉਹਨਾਂ ਦੇ ਘਰੇ ਚਵਾਇਆ ਹੋਇਆ। ਅੱਜ ਚਾਹੇ ਉਹ ਕੁਛ ਕਹੀ ਜਾਣ, ਫੇਰ ਵੀ ਉਹ ਉੱਧਰ ਜਦੋਂ ਗਏ, ਚਲੋ ਮੈਂ ਕੁਦਰਤੀ ਆਪਣੀਆਂ ਤਾਂ ਮੱਝਾਂ ਲੈਤੀਆਂ ਹੀ ਖੜੀਆਂ ਸੀਗੀਆਂ, ਤੀਜੇ ਚੌਥੇ ਦਿਨ ਪਹਿਲਾਂ ਲੈਤੀਆਂ ਖੜੀਆਂ ਸੀਗੀਆਂ, ਇਹ 3 ਕੁ ਦਿਨ ਹੋ ਗਏ ਸੀਗੇ ਲੈਤੀਆਂ ਨੂੰ। ਅਤੇ ਕੁਦਰਤੀ ਮੈਂ ਉੱਧਰ ਆਪਣੇ ਮਿੱਤਰ ਪਿਆਰੇ ਨੂੰ ਵੀ ਦੱਸਿਆ, ਕੁਦਰਤੀ ਉੱਥੇ ਪੈੜ ਕੱਢਦੇ ਕੱਢਦੇ ਵੀ ਇੱਥੇ ਆਉਂਦਾ ਹੁੰਦਾ ਇਹ, ਉੱਥੇ ਜਦੋਂ ਮੈਂ ਵਗ ਗਿਆ ਉੱਤੇ ਰੋਟੀ ਖਾਈ ਜਾਂਦੇ ਸੀਗੇ, ਮੈਂ ਵੀ ਚਲਾ ਗਿਆ। ਅਤੇ ਬੰਦਿਆਂ ਨੇ ਮੰਨ ਕੇ ਚੱਲੋ ਵੀ ਨਾਲੇ ਵਧੀਆ ਕੋਈ ਆਪਣੇ ਕੋਈ ਗੋਲੀ ਨਹੀਂ ਚੱਲੀ ਆਪਸ 'ਚ, ਕੋਈ ਵੈਰ ਵਿਰੋਧ ਨਹੀਂ ਸੀਗਾ, ਵਧੀਆ ਬੋਲ ਚਾਲ ਸੀਗੀ। ਅਤੇ ਖੁਰਾਕ ਖਰੂਕ ਵੀ ਆਪਾਂ ਤੋਂ ਲਿਜਾਂਦੇ ਰਹੇ ਨੇ, ਹੁਣ ਜ਼ਰੂਰ 2 ਕੁ ਮਹੀਨੇ ਦੇ ਹਟ ਗਏ ਸੀਗੇ, 2-3 ਕੁ ਦੇ। ਅਤੇ 225, 200, 225 ਕਿਲੋਮੀਟਰ ਜਾ ਕੇ ਵੀ ਪਿੰਡ ਦੇ ਨੇ, ਪਿੰਡ ਦੇ ਬੰਦੇ ਸਾਨੂੰ ਬੁਲਾਇਆ ਤੱਕ ਨਹੀਂ ਹੈਗਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਨਾਲੇ ਜਿਹੜੇ ਬੰਦੇ ਵਧੀਆ ਰੋਜ਼ ਮੂੰਹ ਮੱਥੇ ਲੱਗਣ ਵਾਲੇ, ਹੈਲੋ ਹਾਏ ਕਰਨ ਵਾਲੇ, ਉਹ ਬੰਦਿਆਂ ਨੇ ਨਹੀਂ, ਆਪਾਂ ਕੋਈ 5-7 ਕਿਲੋਮੀਟਰ ਆਪਾਂ ਸ਼ਹਿਰ 'ਚ ਵੀ ਵਗ ਜਾਈਏ, ਕੋਈ ਆਪਣੇ ਪਿੰਡ ਦਾ ਬੰਦਾ ਉਹ ਵੀ ਦੂਰੋਂ ਭੱਜ ਕੇ ਬੋਲੂ ਵੀ ਸਾਡੇ ਪਿੰਡ ਦਾ ਬੰਦਾ ਫਿਰਦਾ। ਮੈਂ ਉਹਨਾਂ ਨੂੰ ਫੇਰ ਵੀ ਕਿਹਾ ਆਪਣੇ ਮਿੱਤਰਾਂ ਨੂੰ, ਮੈਂ ਕੋਈ ਗੱਲ ਨਹੀਂ, ਦੂਰੋਂ ਆਏ ਨੇ, ਜੇ ਕੋਈ ਮੱਝ ਲੈਂਦੇ ਵੀ ਹੋਏ ਤਾਂ ਦਵਾ ਦਿਓ, ਜੇ ਚਲੋ ਮਹਿੰਗੀਆਂ ਵੀ ਲੱਗਦੀਆਂ ਉਹਨਾਂ ਨੂੰ, ਕਈ ਵਾਰ ਇੱਕ ਮੱਝ ਵੀ ਲੈਂਦੇ ਹੋਏ ਤਾਂ ਮੈਂ ਆਪਦੀ ਗੱਡੀ 'ਤੇ ਇਹਨਾਂ ਦੀ ਅੱਧੇ ਖਰਚੇ ਦੀ ਮੱਝ ਛੱਡ ਦੂੰਗਾ ਘਰੇ। ਚੱਲ ਐਂ ਵੀ ਫਿਰ ਵੀ ਜੇ ਇਕੱਲੀ ਮੱਝ ਲੈ ਕੇ ਜਾਣਗੇ, ਹੁਣ ਤਾਂ 4-4 ਹਜ਼ਾਰ ਦੇ 'ਚ ਤੇਲ ਫੂਕੀ ਬੈਠੇ ਨੇ ਇਹ, 6000 ਮੂੰਹ ਕਰਾਇਆ, 10,000 'ਚ ਇਕੱਲੀ ਮੱਝ ਘਰੇ ਜਾਊ ਨਹੀਂ ਉਰੋਂ। ਚੱਲ ਜੇ ਮੱਝ ਲੈਂਦੇ ਵੀ ਹੋਏ ਆਪਣੀ, ਚਲੋ 5 4 ਕਹੇ 5 6 ਕਹੇ 5,000 ਰੁਪਏ ਖਰਚਾ ਆਉਂਦਾ, ਮੈਂ 2500 3000 'ਚ ਇੱਕ ਮੱਝ ਇਹਨਾਂ ਦੇ ਘਰੇ ਵੀ ਲਾ ਦੂੰ, ਇੱਕ ਮੈਂ ਆਪਦੀ ਲੈ ਜਾਊਂਗਾ। ਚੱਲ ਜੇ ਇਹਨਾਂ ਨੇ ਲਿਜਾਣੀ ਵੀ ਹੋਈ ਤਾਂ ਮੈਂ ਉਹਨਾਂ ਨੂੰ ਫਿਰ ਵੀ, ਪਰ ਉਹ ਬੰਦਿਆਂ ਨੇ ਆਪਾਂ ਨੂੰ ਬੁਲਾਇਆ ਤੱਕ ਨਹੀਂ ਹੈਗਾ। ਕਿਉਂ ਮੱਝਾਂ ਹੁਣ ਆਪਣੇ ਕੋਲ ਵੀ ਐ ਮੰਨ ਕੇ ਚੱਲੋ ਆਉਂਦੀਆਂ ਨੇਗੀਆਂ, ਵਿਕ ਪਹਿਲਾਂ ਜਾਂਦੇ। ਹੁਣ ਜਿਹੜੀ ਦੂਜੀ ਮੱਝ ਹੈਗੀ ਤੁਹਾਨੂੰ 2 ਨੰਬਰ 'ਤੇ ਦਿਖਾਈ ਸੀਗੀ, ਇਹ 1 ਸਾਲ 1.5 ਸਾਲ ਪਹਿਲਾਂ ਆਪਣੇ ਕੋਲ ਮੱਝ ਲੈਣ ਆਏ ਸੀਗੇ ਵੀਰ, ਉਦੋਂ 2 ਟਾਈਮ ਚੋ ਕੇ ਤਸੱਲੀ ਕਰਕੇ ਫੇਰ ਲੈ ਕੇ ਗਏ ਸੀਗੇ। ਦੁੱਧ ਵੀ ਸੋਹਣਾ ਦਿੱਤਾ ਇਹਨਾਂ ਕੋਲੇ। ਰਾਮਪੁਰੇ ਕੋਲੇ ਜਾਣੀਆਂ ਨੇ ਮੱਝ ਨੇ, ਜਿਹੜੀ 2 ਨੰਬਰ ਵਾਲੀ ਆ, ਇਹ ਕਣਕਵਾਲ ਗਈ ਹੈਗੀ। ਦੁੱਧ ਸੋਹਣਾ ਦਿੱਤਾ ਇਸ ਵਾਰ, ਐ ਮੰਨ ਕੇ ਚਲੋ ਵੀਰ ਨੂੰ ਹਫਤਾ ਹੋ ਗਿਆ, ਪਹਿਲਾਂ ਘਰੇ ਵੀ ਆਇਆ ਸੀਗਾ, ਮੈਂ ਵੀ ਦੁੱਧ ਜ਼ਰੂਰ 17-18 ਕਿੱਲੋ ਵਾਲੀ ਆਈ ਆਪਾਂ ਜ਼ਰੂਰ ਦੇਵਾਂਗੇ। ਹੁਣ ਹਫਤੇ ਕੁ ਬਾਅਦ ਮੱਝ ਆਈ ਆਪਣੇ ਕੋਲ, 17 ਕਿੱਲੋ ਦੇ ਨੇੜੇ ਤੇੜੇ ਦੁੱਧ ਹੋਊ। ਹੁਣ ਸਫਰ ਚਾਹੁੰਦੇ ਵੀ ਹੋਊ ਉਹਦਾ 15 15 16 ਕਿੱਲੋ ਦੁੱਧ, 15 ਕਿੱਲੋ ਤਾਂ ਆਰਾਮ ਨਾਲ ਹੀ ਹੋਊਗਾ। ਹੁਣ ਵੀਰ ਨੇ ਆਪਣੇ ਕੋਲ ਐ ਮੰਨ ਕੇ ਚਲੋ ਥਣ ਦੇ ਹੱਥ ਤੱਕ ਵੀ ਨਹੀਂ ਲਾਇਆ ਵੀ ਕਹੇ ਜਿਹਾ ਪਸਮਾ ਕਹੇ ਜਿਹਾ ਸ਼ਾਲੋ, ਕਹਿੰਦਾ ਛੱਡ ਜਾ ਪੈਸੇ ਆਪਦੇ ਲੈ ਜਾ ਫੜ ਕੇ। ਕਿਉਂ ਉਹਨੂੰ ਪਹਿਲਾਂ ਮੱਝਾਂ ਚੋਈਆਂ ਹੋਈਆਂ, ਜੇ ਅਗਲੇ ਦਾ ਮਨ ਖੜਦਾ ਫੇਰ ਹੀ। ਹੁਣ ਆਪਾਂ ਨੂੰ ਵੀ 10 ਸਾਲ ਹੋ ਗਏ ਆਪਣੇ ਕੋਲ ਕੋਈ ਆਉਣ ਸਾਰ ਤਾਂ ਪਸ਼ੂ ਵਿਕਦੇ ਨਹੀਂ ਰਹੇ। ਸ਼ੁਰੂ 'ਚੋਂ ਮੈਂ ਮਹੀਨੇ 'ਚ ਕੱਟੀ ਵੇਚਦਾ ਹੁੰਦਾ ਸੀ, ਇੱਕ ਕੱਟੀ ਵਿਕਦੀ ਜਾਂ ਦੁੱਧ ਤੇ ਮੱਝਾਂ ਲਿਆ ਕੇ ਲਾਈਆਂ ਹੋਈਆਂ ਸੀਗੀਆਂ, ਆਪਦਾ ਡਾਕਟਰੀ ਦਾ ਕੰਮ ਕਰੀ ਜਾਂਦੇ। ਹੌਲੀ ਹੌਲੀ ਕੰਮ ਮੇਰਾ 10 ਸਾਲ ਹੋ ਗਏ ਕਰਦੇ ਨੂੰ, 4 ਕੁ ਸਾਲਾਂ ਦਾ ਕੰਮ ਮੇਰਾ ਜ਼ਿਆਦਾ ਚੱਲਿਆ। 2020 ਤੋਂ ਬਾਅਦ ਦੀ 19 20 ਤੋਂ ਬਾਅਦ ਕੰਮ ਵੱਧ ਚੱਲਿਆ। 17 17 'ਚ ਮੇਰੀਆਂ ਚਲੋ ਕੱਟੀਆਂ ਕੁੱਟੀਆਂ ਜਿਹੀਆਂ ਵਿਕਣ ਲੱਗ ਗਈਆਂ ਸੀਗੀਆਂ ਵਧੀਆ।
16, 17, 18 ਚ ਇੱਥੇ ਜੇ 3-4 ਸਾਲ ਕੱਟੀਆਂ ਵੇਚੀਆਂ ਨੇ। ਚਲੋ ਉਦੋਂ ਬਾਅਦ ਹੌਲੀ ਹੌਲੀ ਕੰਮ ਵੱਧਦਾ ਗਿਆ, ਮੱਝਾਂ ਕਣੀ ਹੋ ਗਏ ਤੇ ਹੌਲੀ ਹੌਲੀ ਏਰੀਏ ਦਾ ਭੇਤ ਆ ਗਿਆ। ਹੁਣ ਜਿਹੜੀ ਮੱਝ ਮੈਂ ਮੰਨ ਕੇ ਚਲੋ 1.5 ਲੱਖ ਦੀ ਲੈਂਦਾ ਹੁੰਦਾ ਸੀ, ਅੱਜ ਦੀ ਘੜੀ ਮੈਂ 1 ਲੱਖ 5-7 ਹਜ਼ਾਰ ਦੀ ਮੱਝ ਲੈ ਲੈਂਦਾ, ਕਿਉਂ ਭੇਤ ਆ ਗਿਆ। ਹੁਣ ਉਹ ਗਏ ਵੀ ਉੱਧਰ ਵੀਰ 2-3 ਘੰਟੇ ਗੇੜੇ ਦਿੱਤੇ, ਜਦੋਂ ਰੇਟ ਸੁਣਿਆ ਫਿਰ ਉੱਥੋਂ ਛੱਡ ਕੇ ਭੱਜ ਗਏ। ਜਦੋਂ ਮੱਝਾਂ ਦਾ ਹਰੇਕ ਨੂੰ ਐਂ ਹੁੰਦਾ ਵੀ ਉੱਧਰ ਪਤਾ ਨਹੀਂ 70-75 ਹਜ਼ਾਰ ਦੀ ਲਿਆ ਕੇ ਵੇਚੀ ਜਾਂਦੇ ਨੇ। ਅਸਲ ਜਦੋਂ ਘਰੋਂ ਨਿਕਲਦੇ ਆ ਫਿਰ ਪਤਾ ਲੱਗਦਾ ਆਪਾਂ ਨੂੰ। ਇਹਦੀ ਵੀ ਹੁਣ ਆਪਾਂ ਜਮਾਂ ਖਾਲੀ ਕਰਤੀ। ਇਹ ਆਪਾਂ ਵੀਡੀਓ ਸਿਰਫ ਇੱਕ ਵੀਰ ਨੂੰ ਦਿਖਾਉਣ ਵਾਸਤੇ ਬਣਾਈ ਸੀਗੀ। ਚਲੋ ਦੁੱਧ ਸੋਹਣਾ ਕੱਢਿਆ, ਤੁਸੀਂ ਦੇਖ ਸਕਦੇ ਹੋ, ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਕੁ ਦੁੱਧ ਹੋਊ। ਬੱਚੇ ਨੂੰ ਆਪਾਂ ਪਹਿਲਾਂ ਚੰਘਾਤਾ ਸੀਗਾ ਚਾਰੇ ਥਣਾਂ ਚੋਂ, ਜ਼ੀਰੋ ਕਰਿਆ ਪਿਆ। ਮੈਂ ਉਹ ਸਿਰਫ ਵੀਰ ਨੂੰ ਹੀ ਦਿਖਾਉਣੀ ਸੀ। 1 ਕਿਲੋ ਦੀ ਬਾਲਟੀ ਆਪਣੀ, ਉਹ ਆਪਾਂ ਬਾਲਟੀ ਮੈਂ ਕੋਲੇ ਰੱਖੀ ਨਹੀਂ ਸੀਗੀ, ਖਾਲੀ ਨਹੀਂ ਕਰੀ ਸੀ ਬਾਲਟੀ। 6.5 ਕਿਲੋ ਦੇ ਨੇੜੇ ਤੇੜੇ ਦੁੱਧ ਹੋ ਗਿਆ 6 ਕਿਲੋ 440 ਗ੍ਰਾਮ ਕਿਲੋ ਦੀ ਬਾਲਟੀ ਕੱਢ ਕੇ ਉਹ 7.5 ਦੇ ਨੇੜੇ ਤੇੜਾ। ਚਲੋ ਬਾਲਟੀ ਲੈਣ ਗਿਆ ਮੈਂ ਜਾ ਕੇ, ਖਾਲੀ ਕਰਕੇ ਫਿਰ ਦਿਖਾਉਣੇ ਆ ਤੁਹਾਨੂੰ। ਇਹ ਦੇਖੋ ਆਪਾਂ ਖਾਲੀ ਬਾਲਟੀ ਦਾ ਵੀ ਵਜਨ ਕੱਢ ਦਿੰਦੇ ਆ, ਇਕੱਲੇ ਦੁੱਧ ਦਾ ਵਜਨ ਰਹਿ ਜੂਗਾ। 1 ਕਿਲੋ ਦੀ ਬਾਲਟੀ ਆਪਣੀ, ਉਹ ਸੇਮ ਬਾਲਟੀਆਂ ਹੀ ਨੇ ਇਹ ਦੋਨੇ ਇੱਕੋ ਜਿਹੀਆਂ। ਸਫ਼ਰ 'ਚੋਂ ਆਉਂਦੀ ਮੱਝ ਦਾ ਵੀ ਤੁਸੀਂ ਐ ਮੰਨ ਕੇ ਸ਼ਾਮ ਵਾਲੇ ਕੱਖ ਵੀ ਨਹੀਂ ਖਾਧੇ, 6 ਕਿਲੋ 355 60 ਗ੍ਰਾਮ ਦੁੱਧ ਹੋ ਗਿਆ। 1.25 ਕਿਲੋ ਵਾਂਗੂ ਲਗਭਗ ਦੁੱਧ ਬੱਚੇ ਨੂੰ ਵੀ ਛੱਡ ਦਊਗਾ। 8 ਦੇ ਨੇੜੇ ਤੇੜੇ ਦੁੱਧ ਦਾ ਸਫ਼ਰ 'ਚੋਂ ਆਉਂਦੀ ਦਾ ਵੀ ਆ, ਭੁੱਖੀ ਝੋਟੀ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਖਾਲੀ ਤੁਸੀਂ ਅੱਡਰ ਵੀ ਦੇਖ ਸਕਦੇ ਹੋ ਕਿਵੇਂ ਖੁੱਲ੍ਹਾ ਝਾੜਤਾ। ਮਗਰ ਇਹਦੇ ਕੱਟੀ ਹੈਗੀ, ਨਾੜੂਆ ਵੀ ਨਹੀਂ ਟੁੱਟਿਆ ਹੋਇਆ ਹਜੇ, ਥੋੜ੍ਹਾ ਨਾੜੂਆ ਪਰਲੀ ਸਾਈਡ 'ਚ ਪਿਆ ਜਾ ਪਿਆ। 8-9 ਕੁ ਦਿਨਾਂ ਦੇ ਲਗਭਗ ਸੂਈ ਵੀ ਹੋਊਗੀ ਇਹ, ਹੋ ਸਕਦਾ ਹੁਣ ਟੁੱਟ ਗਿਆ ਹੋਵੇ ਧਾਰ ਧੂਰ ਕੱਢਣ ਵੇਲੇ ਵੀ, ਕਿਉਂ ਸਫ਼ਰ 'ਚ ਆਉਂਦੇ ਦਾ ਪਸ਼ੂ ਦਾ ਪੋਲਾ ਹੋ ਜਾਂਦਾ। ਹੁਣ 5:30 ਵਜੇ ਚਵਾਈ ਹੋਈ ਹੈ ਇਹਦੀ, ਸਵੇਰੇ 5:45 ਵਜੇ ਦੇ ਲਗਭਗ ਚਵਾਈ ਹੋਈ ਹੋਈ ਸੀ ਇਹਦੀ, 5:30 5:45 ਸਵੇਰੇ ਹੋਈ ਸੀਗੀ। ਇਹ ਦੂਜੀ ਮੱਝ ਉਹਦੀ ਚਵਾਈ ਹੋ ਗਈ, ਹੁਣ ਉਹਦੀ ਵੀ ਸੇਲ ਹੋ ਗਈ। ਹੁਣ ਆਪਣੇ ਕੋਲੇ ਮੱਝਾਂ 12-13 ਤਰੀਕ ਨੂੰ ਹੀ ਆਈਆਂ ਸੀਗੀਆਂ ਇਹ, ਹੁਣ 15 ਤਰੀਕ ਨੂੰ ਹੋਰ ਆਉਣਗੀਆਂ ਦੋ ਮੱਝਾਂ। ਇਹ ਮੱਝ ਦੀ ਚਵਾਈ ਹੋ ਗਈ, ਜਿਹੜੀ ਵੱਧ ਦੁੱਧ ਵਾਲੀ 2 ਨੰਬਰ ਤੇ ਦਿਖਾਈ ਸੀ ਤੁਹਾਨੂੰ, ਉਹੀ ਹੈਗੀ।